ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀ ਆਪ ਵੀ ਥੋੜੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਆ, ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜਦਾ ਕਾਂਗਰਸ ਦੀ, ਉਹਦਾ ਮੁਹੰਮਦ ਸਦੀਕ ਚੜਦਾ ਸੀ। ਔਰ ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਹੈ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ, ਤੇ ਮੈਂ ਉਦੋਂ ਸੁਣ ਨਹੀਂ ਸਕਿਆ। ਉਹ ਮੈਨੂੰ ਬਹੁਤ ਵੱਡਾ ਦੁੱਖ ਹੈ।
ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀ ਆਪ ਵੀ ਥੋੜੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਆ, ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜਦਾ ਕਾਂਗਰਸ ਦੀ, ਉਹਦਾ ਮੁਹੰਮਦ ਸਦੀਕ ਚੜਦਾ ਸੀ।
ਕਹਿੰਦੇ ਨਹਿਰੂ ਤੋਂ ਲੈ ਕੇ ਮੈਂ ਗਾਉਂਦਾ ਆਇਆ।
ਮੇਰੀ ਗੱਲ ਸੁਣ, ਮੈਂ ਤੇ ਅੱਜ ਵੀ ਆਪਣੇ ਭਰਾ ਦਾ ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਹੈ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ, ਤੇ ਮੈਂ ਉਦੋਂ ਸੁਣ ਨਹੀਂ ਸਕਿਆ। ਉਹ ਮੈਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਜਦੋਂ ਜ਼ਿਆਦਾ ਨਿਕਲੇ, ਵੜ ਗਏ, ਚਲੇ ਗਏ, ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ, ਤੇ ਮੈਨੂੰ 2 ਦਿਨ ਯਾਦ ਹੀ ਨਹੀਂ ਰਿਹਾ। ਆ ਤੁਸੀਂ ਗੱਲ ਕੀਤੀ ਤੇ ਹੁਣ ਮੈਨੂੰ ਯਾਦ ਆਇਆ ਕਿ ਇਹ ਮੇਰੇ ਖਿਆਲ 20 ਤਰੀਕ ਦੀ ਗੱਲ ਆ, ਉਦੋਂ ਇਹਨਾਂ ਦਾ ਮੈਨੂੰ ਟੈਲੀਫੋਨ ਆਇਆ ਤੇ ਮੇਰੇ ਕੋਲ ਗਲਤੀ ਨਾਲ ਮੈਂ ਚੁੱਕ ਨਹੀਂ ਸਕਿਆ।
ਮੈਂ ਉਹਨਾਂ ਨਾਲ ਗੱਲਬਾਤ ਕੀਤੀ ਜਦੋਂ ਟਿਕਟ ਕੱਟ ਹੋਈ ਸ਼ਾਮ ਨੂੰ।
ਤੇ ਮੈਨੂੰ ਮੁਹੰਮਦ ਸਦੀਕ ਵਰਗਾ ਦਰਵੇਸ਼ ਆਦਮੀ ਪੈਦਾ ਹੀ ਨਹੀਂ ਹੋ ਸਕਦਾ।
ਕਹਿੰਦੇ ਮੈਂ ਪਾਰਟੀ ਨਹੀਂ ਛੱਡਣੀ ਹੈਗੀ।
ਨਹੀਂ, ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਯਾਰ ਉਹ ਆਦਮੀ ਹੈ ਜਦੋਂ ਟੈਰਰਿਜ਼ਮ ਦੇ ਵਿੱਚ ਜਦੋਂ ਕਾਂਗਰਸ ਦੀ ਸਟੇਜ ਤੇ ਪਬਲਿਕ ਨਹੀਂ ਸੀ ਬਹਿਣਾ ਚਾਹੁੰਦੀ ਹੁੰਦੀ, ਤੇ ਮੁਹੰਮਦ ਸਦੀਕ ਉੱਥੇ ਤੂੰਬੀ ਲੈ ਕੇ ਗਾਣੇ ਬੋਲਦਾ ਸੀ। ਇਹ ਬੰਦੇ ਦਾ ਕਾਂਗਰਸ ਕਦੀ ਦੇਣ ਦੇ ਹੀ ਨਹੀਂ ਸਕਦੀ।
ਪਰ ਟਿਕਟ ਕੱਟਤੀ ਤੁਸੀਂ ਤਾਂ।
ਯਾਰ, ਮੈਨੂੰ ਵੇਖੋ, ਮੈਂ ਇਹ ਨਾਲੇ ਵੀ ਕਿਹਾ ਕਿ ਹਾਈ ਕਮਾਂਡ ਹਰ ਬੰਦੇ ਨੂੰ ਟਿਕਟ, ਏਜ ਫੈਕਟਰ ਵੀ ਆ, ਕਿ ਆਪ ਵੀ ਥੋੜਾ ਥੋੜਾ ਜਿਹਾ ਕਈ ਵਾਰ ਦਿੱਲੀ ਵਾਲਿਆਂ ਨੂੰ ਕਹਿ ਦਿੰਦੇ ਹੁੰਦੇ ਸੀ। ਤੇ ਜੇ ਕਿਤੇ ਮੁਹੰਮਦ ਸਦੀਕ ਕਹਿੰਦਾ ਮੈਂ ਹੀ ਟਿਕਟ ਲੈਣੀ ਆ, ਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਦੀ ਕਦੀ ਟਿਕਟ ਨਾ ਚੱਕ। ਤੇ ਉਹ ਤੇ ਏਡਾ ਸਿੱਧਾ ਸਾਦਾ ਸੰਤ ਆਦਮੀ ਕਹਿ ਲੋ ਜਿਹਨੂੰ, ਤੇ ਉਹ ਆ ਮੁਹੰਮਦ ਸਦੀਕ।
ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀ ਆਪ ਵੀ ਥੋੜੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਆ, ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜਦਾ ਕਾਂਗਰਸ ਦੀ, ਉਹਦਾ ਮੁਹੰਮਦ ਸਦੀਕ ਚੜਦਾ ਸੀ। ਔਰ ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਹੈ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ, ਤੇ ਮੈਂ ਉਦੋਂ ਸੁਣ ਨਹੀਂ ਸਕਿਆ। ਉਹ ਮੈਨੂੰ ਬਹੁਤ ਵੱਡਾ ਦੁੱਖ ਹੈ।
ਜ਼ੋਰ ਨਹੀਂ।
ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀ ਆਪ ਵੀ ਥੋੜੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਆ, ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜਦਾ ਕਾਂਗਰਸ ਦੀ, ਉਦੋਂ ਮੁਹੰਮਦ ਸਦੀਕ ਚੜਦਾ ਸੀ।
ਕਹਿੰਦੇ ਨਹਿਰੂ ਤੋਂ ਲੈ ਕੇ ਮੈਂ ਗਾਉਂਦਾ ਆਇਆ।
ਮੇਰੀ ਗੱਲ ਸੁਣ, ਮੈਂ ਤੇ ਅੱਜ ਵੀ ਆਪਣੇ ਭਰਾ ਦਾ ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਆ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ ਤੇ ਮੈਂ ਉਦੋਂ ਸੁਣ ਨਹੀਂ ਸਕਿਆ। ਉਹ ਮੈਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਜਦੋਂ ਜ਼ਿਆਦਾ ਨਿਕਲੇ, ਵੜ ਗਏ, ਚਲੇ ਗਏ, ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ, ਤੇ ਮੈਨੂੰ 2 ਦਿਨ ਯਾਦ ਹੀ ਨਹੀਂ ਰਿਹਾ। ਆ ਤੁਸੀਂ ਗੱਲ ਕੀਤੀ ਤੇ ਹੁਣ ਮੈਨੂੰ ਯਾਦ ਆਇਆ ਕਿ ਇਹ ਮੇਰੇ ਖਿਆਲ 20 ਤਰੀਕ ਦੀ ਗੱਲ ਆ, ਉਦੋਂ ਇਹਨਾਂ ਦਾ ਮੈਨੂੰ ਟੈਲੀਫੋਨ ਆਇਆ ਤੇ ਮੇਰੇ ਕੋਲ ਗਲਤੀ ਨਾਲ ਮੈਂ ਚੁੱਕ ਨਹੀਂ ਸਕਿਆ।
ਮੈਂ ਉਹਨਾਂ ਨਾਲ ਗੱਲਬਾਤ ਕੀਤੀ ਜਦੋਂ ਟਿਕਟ ਕੱਟ ਹੋਈ ਸ਼ਾਮ ਨੂੰ।
ਤੇ ਮੈਨੂੰ ਮੁਹੰਮਦ ਸਦੀਕ ਵਰਗਾ ਦਰਵੇਸ਼ ਆਦਮੀ ਪੈਦਾ ਹੀ ਨਹੀਂ ਹੋ ਸਕਦਾ।
ਕਹਿੰਦੇ ਮੈਂ ਪਾਰਟੀ ਨਹੀਂ ਛੱਡਣੀ ਹੈਗੀ।
ਨਹੀਂ, ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਯਾਰ ਉਹ ਆਦਮੀ ਹੈ ਜਦੋਂ ਟੈਰਰਿਜ਼ਮ ਦੇ ਵਿੱਚ ਜਦੋਂ ਕਾਂਗਰਸ ਦੀ ਸਟੇਜ ਤੇ ਪਬਲਿਕ ਨਹੀਂ ਸੀ ਬਹਿਣਾ ਚਾਹੁੰਦੀ ਹੁੰਦੀ ਤੇ ਮੁਹੰਮਦ ਸਦੀਕ ਉੱਥੇ ਤੂੰਬੀ ਲੈ ਕੇ ਗਾਣੇ ਬੋਲਦਾ ਸੀ। ਇਹ ਬੰਦੇ ਦਾ ਕਾਂਗਰਸ ਕਦੀ ਦੇਣ ਦੇ ਹੀ ਨਹੀਂ ਸਕਦੀ।
ਪਰ ਟਿਕਟ ਕੱਟਤੀ ਤੁਸੀਂ ਤਾਂ।
ਯਾਰ, ਮੈਨੂੰ ਵੇਖੋ, ਮੈਂ ਇਹ ਨਾਲੇ ਵੀ ਕਿਹਾ ਕਿ ਹਾਈ ਕਮਾਂਡ ਹਰ ਬੰਦੇ ਨੂੰ ਟਿਕਟ, ਏਜ ਫੈਕਟਰ ਵੀ ਆ ਕਿ ਆਪ ਵੀ ਥੋੜਾ ਥੋੜਾ ਜਿਹਾ ਕਈ ਵਾਰ ਦਿੱਲੀ ਵਾਲਿਆਂ ਨੂੰ ਕਹਿ ਦਿੰਦੇ ਹੁੰਦੇ ਸੀ। ਤੇ ਜੇ ਕਿਤੇ ਮੁਹੰਮਦ ਸਦੀਕ ਕਹਿੰਦਾ ਮੈਂ ਹੀ ਟਿਕਟ ਲੈਣੀ ਆ, ਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਦੀ ਕਦੀ ਟਿਕਟ ਨਾ ਚੱਕ। ਤੇ ਉਹ ਤੇ ਏਡਾ ਸਿੱਧਾ ਸਾਦਾ ਸੰਤ ਆਦਮੀ ਕਹਿ ਲੋ ਜਿਹਨੂੰ, ਕਿ ਉਹ ਆ ਮੁਹੰਮਦ ਸਦੀਕ।